ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆ ਮੇਰੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਸਲੇਰਨ ਧਾਮ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਸਲੇਰਨ ਧਾਮ ਦਾ ਵਿਊ। ਤੇ ਨਾਲੇ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਵਿਸਾਖੀ ਦੀਆਂ ਮੁਬਾਰਕਾਂ। ਤੇ ਅੱਜ ਸਾਡੇ ਪਿੰਡੋਂ ਫੋਰ ਵੀਲਰ ਜਾਣਾ, ਜੋ ਕਿ ਸਾਡੇ ਤੋਤੇ ਚਾਚੇ ਨੇ ਕਰਾ ਕੇ ਦਿੱਤਾ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਸਲੇਰਨ ਧਾਮ ਦਾ ਵਿਊ। ਆਓ ਹੁਣ ਤਿਆਰੀਆਂ ਹੋ ਰਹੀਆਂ ਜਾਣ ਦੀਆਂ। ਇੱਧਰ ਸਾਡੀ ਚਾਚੀ ਨੇ, ਉਹਨਾਂ ਨੇ ਝੰਡੇ ਚੱਕ ਲਏ ਨੇ, ਤਿਆਰੀਆਂ ਹੋ ਰਹੀਆਂ ਨੇ ਜਾਣ ਦੀਆਂ। ਆ ਸਾਡੇ ਤੋਤਾ ਚਾਚਾ ਜੀ, ਆ ਸਾਡੇ ਤਾਇਆ ਜੀ ਹੁਣੀ ਆ, ਤੇ ਤਿਆਰੀਆਂ ਹੋ ਰਹੀਆਂ ਨੇ।
ਆ ਜਾ ਤੂੰ ਵੀ।
ਸੰਗਤ ਸਾਰੀ ਪਿੱਛੇ ਆਓ ਨਾ।
ਆ ਜਾ ਤੂੰ ਵੀ ਆ ਜਾ।
ਚੁੱਕੀ ਨੇ ਗੱਡੀ 'ਚ ਸੰਗਤਾਂ ਬੈਠੀਆਂ ਨੇ, ਦੇਖੋ ਸੰਗਤਾਂ ਬੈਠੀਆਂ ਨੇ, ਗੱਡੀ ਆ ਚੁੱਕੀ ਹੈ।
ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ?
ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ?
ਵੇ ਮਨ ਮੋਹਣਿਆ, ਵੇ ਮਨ ਮੋਹਣਿਆ,
ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਸਾਡੇ ਚਾਚਾ ਜੀ ਆ।
ਇੱਕ ਚਿਮਟਾ ਬਣਾਇਆ ਬਾਬਾ ਤੇਰੇ ਨਾਮ ਦਾ।
ਇੱਕ ਚਿਮਟਾ ਬਣਾਇਆ ਬਾਬਾ ਤੇਰੇ ਨਾਮ ਦਾ।
ਨਾਲੇ ਦਰ ਤੇ ਵਜਾਇਆ ਬਾਬਾ ਤੇਰੇ ਨਾਮ ਦਾ।
ਨਾਲੇ ਦਰ ਤੇ ਵਜਾਇਆ ਬਾਬਾ ਤੇਰੇ ਨਾਮ ਦਾ।
ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਇੱਕ ਸਿੰਘੀ ਬਣਾਈ ਬਾਬਾ ਤੇਰੇ ਨਾਮ ਦੀ।
ਇੱਕ ਸਿੰਘੀ ਬਣਾਈ ਬਾਬਾ ਤੇਰੇ
ਦੀ। ਨਾਲੇ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਨਾਲੇ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਡੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਡੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਇੱਕ ਝੋਲੀ ਬਣਾਈ ਬਾਬਾ ਤੇਰੇ ਨਾਮ ਦੀ।
ਇੱਕ ਝੋਲੀ ਬਣਾਈ ਬਾਬਾ ਤੇਰੇ ਨਾਮ ਦੀ।
ਨਾਲੇ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਨਾਲੇ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ?
ਡੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਡੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਇੱਕ ਰੋਟ ਬਣਾਇਆ ਬਾਬਾ ਤੇਰੇ ਨਾਮ ਦਾ।
ਇੱਕ ਰੋਟ ਬਣਾਇਆ ਬਾਬਾ ਤੇਰੇ ਨਾਮ ਦਾ।
ਨਾਲੇ ਦਰ ਤੇ ਚੜ੍ਹਾਇਆ ਬਾਬਾ ਤੇਰੇ ਨਾਮ ਦਾ।
ਨਾਲੇ ਦਰ ਤੇ ਚੜ੍ਹਾਇਆ ਬਾਬਾ ਤੇਰੇ ਨਾਮ ਦਾ।
ਵੇ ਮਨ ਮੋਹਣਿਆ।
21 ਮਾਰਚ ਨੂੰ ਮੇਲਾ ਲੱਗਦਾ, ਆਉਂਦੀ ਸੰਗਤ ਭਾਰੀ। 22 ਮਾਰਚ ਨੂੰ ਪੈਦਲ ਚਾਲਾ, ਹੁੰਦੀ ਫੁੱਲ ਤਿਆਰੀ। ਹੁੰਦੀ ਫੁੱਲ ਤਿਆਰੀ, ਭਗਤੋ ਹੁੰਦੀ ਫੁੱਲ ਤਿਆਰੀ। 21 ਮਾਰਚ ਨੂੰ ਮੇਲਾ ਲੱਗਦਾ, ਆਉਂਦੀ ਸੰਗਤ ਭਾਰੀ। 22 ਮਾਰਚ ਨੂੰ ਪੈਦਲ ਚਾਲਾ, ਹੁੰਦੀ ਫੁੱਲ ਤਿਆਰੀ।
ਇਹਨਾਂ ਸਾਰਿਆਂ ਨੂੰ ਬਿਠਾ ਦੇ ਇੱਥੇ, ਝੋਲੀਆਂ ਸਾਰੇ ਦੇ ਦੇ। ਆ ਜਾ ਤੂੰ, ਕਿਹੜਾ, ਆ ਜਾ ਤੂੰ ਉੱਪਰ।
ਸੌਰਵ ਤੇ ਗੋਰੀ ਕਿੱਥੇ ਚੱਲ ਗਿਆ ਓਏ?
ਕੌਣ ਬੈਠਾ?
ਸੌਰਵ ਤੇ ਗੋਰੀ।
ਕਾਹਤੋਂ ਤੰਗ ਕਰੀ ਜਾਂਦਾ ਬਾਂਦਰਾਂ ਨੂੰ ਤੂੰ?
ਉਹ ਦੇ ਵੇਲਾ ਬੈਠੇ ਹੋ ਦੋ ਵਾਰ ਵਾਲੇ।
ਆਹ ਦੇਖੋ ਬਾਬਾ ਜੀ, ਹਨੂਮਾਨ ਜੀ ਇੱਥੇ ਬੈਠੇ ਨੇ।
ਗੋਲੂ ਓਏ, ਉਹ ਦੋ ਹੋਏ।
ਹਟ ਜਾ, ਹਟ ਜਾ, ਕਾਹਤੋਂ ਤੰਗ ਕਰੀ ਜਾਂਦਾ?
ਜੋੜੀ ਬਣ ਗਈ ਆ।
ਨਾ ਤੰਗ ਕਰ। ਹੈਂ? ਉਹ ਇੱਥੇ ਹੈਗਾ ਇੱਕ ਬਾਂਦਰ, ਇੱਕ ਆਟਾ ਹੀ ਖਾਈ ਜਾਂਦਾ। ਦੇਖੋ, ਦੇਖੋ ਜੀ।
ਲੱਗ ਗਿਆ।
ਤੁਸੀਂ ਵੀ ਜ਼ਰੂਰ ਇੱਥੇ ਘੁੰਮਣ ਆਇਓ ਤੇ ਬਹੁਤ ਵਧੀਆ ਜਗ੍ਹਾ ਬਾਬਾ ਜੀ ਦੀ, ਸਿੱਧ ਜੋਗੀ ਬਾਬਾ ਪੌਣਾ ਹਰੀ ਜੀ ਦੀ। ਤੇ ਜੇ ਤੁਹਾਨੂੰ ਇਹ ਬਲੌਗ ਪਸੰਦ ਆਇਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੇ ਤੁਸੀਂ ਮੇਰੇ YouTube channel ਤੇ ਨਵੇਂ ਆ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਸ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਬਹੁਤ ਛੇਤੀ ਅਗਲੇ ਬਲੌਗ ਦੇ ਵਿੱਚ। ਇਸ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ।